ਸਹਿਯੋਗ ਦਿੰਦੇ ਰਹੋਗੇ ਤੇ ਅਸੀਂ ਵੀ ਤੁਹਾਨੂੰ ਇਸੇ ਤਰ੍ਹਾਂ ਇੱਕ ਜ਼ਿੰਮੇਵਾਰ ਮੀਡੀਆ ਪਰਸਨ ਦੇ ਤੌਰ ਤੇ ਤੁਹਾਨੂੰ ਕੋਆਪਰੇਟ ਕਰਾਂਗੇ ਔਰ ਤੁਹਾਡੇ ਵਾਸਤੇ ਅਸੀਂ ਜੋ ਵੀ ਸਾਡੇ ਕੋਲ ਮਟੀਰੀਅਲ ਹੋਇਆ, ਜੋ ਸਾਡੇ ਕੋਲ ਕਹਿਣ ਵਾਲੀ ਗੱਲ ਹੋਈ, ਤੁਹਾਡੇ ਥਰੂ ਅਸੀਂ ਲੋਕਾਂ ਤੱਕ ਵੀ ਤੇ ਰਾਜ ਸਰਕਾਰ ਤੇ ਕੇਂਦਰ ਸਰਕਾਰ ਤੱਕ ਪਹੁੰਚਾਵਾਂਗੇ। ਤੇ ਅੱਜ ਦਾ ਜੋ ਸਾਡੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਅਸੀਂ ਮੁੱਖ ਰੂਪ ਵਿੱਚ ਮੈਂ doctor Dharamvir Gandhi, member parliament Patiala Lok Sabha ਹਲਕਾ, ਮੇਰੇ ਨਾਲ ਸਰਦਾਰ ਹੈਰੀ ਮਾਨ ਸਾਹਿਬ ਨੇ ਹਲਕਾ ਸਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ ਸਰਦਾਰ ਮਦਨ ਲਾਲ ਜਲਾਲਪੁਰ ਨੇ ਹਲਕਾ ਘਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ ਮੋਹਿਤ ਮਹਿੰਦਰਾ ਜੀ ਨੇ ਪਟਿਆਲਾ ਦਿਹਾਤੀ ਤੋਂ ਹਲਕਾ ਇੰਚਾਰਜ। ਔਰ ਅਸੀਂ ਤੁਸੀਂ ਕਹੋਗੇ ਕਿ ਹਲਕਾ ਇੰਚਾਰਜ ਤਾਂ ਨੌ ਨੇ, ਸਿਰਫ ਇਹ ਆਪਾਂ ਚਾਰ ਕਿਉਂ ਇਕੱਠੇ ਹੋਏ ਹੈਗੇ? ਉਹਦਾ ਸਿੰਪਲ ਮਕਸਦ ਇਹ ਹੈ ਕਿ ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮ ਐਲ ਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਘੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ, ਜਿਹੜਾ ਕਿ ਮਾਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੀਗਾ। ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ, ਉਸ ਡੀਡੀਪੀਓ ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ, ਇਲੈਕਸ਼ਨ ਕਮਿਸ਼ਨ ਨੂੰ ਅਲੱਗ ਕਰਾਈਆਂ, ਡੀਸੀ ਸਾਹਿਬ ਨੂੰ ਅਲੱਗ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ, ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਜਿਹੜੀ ਰਾਜ ਕਰਦਾ ਪਾਰਟੀ ਆ ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਤੇ ਦੂਜੇ ਜਿਨ੍ਹਾਂ ਹਲਕਿਆਂ ਚੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ ਪਟਿਆਲਾ ਟੂ ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ ਬਾਰਾਂ ਵਜੇ ਰਿਹਾ ਕਰਾਇਆ, ਦੂਜੇ ਨੂੰ ਇੱਕ ਗੁੰਡਾ ਅਨਸਰਾਂ ਨੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਉਹ ਰਾਜਪੁਰੇ ਹਸਪਤਾਲ ਦਾਖਲ ਹੈਗਾ ਹੈ। ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਇੰਚਾਰਜ ਹੈਰੀ ਮਾਨ ਸਾਹਿਬ, ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ, ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾਂ ਮਸਾਂ ਉਹ 'ਚੋਂ ਬਚੇ ਨੇ। ਸੋ ਜਿਹੜੀਆਂ ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ, ਜਿਹੜਾ ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹਨੂੰ ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ ਖਨਨ ਰਾਹੀਂ ਕਬਜ਼ੇ ਕਰਕੇ, ਤੇ ਜਿਹੜੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਦਾ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ ਐਮਐਲਏ, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ ਐਮਐਲਏ ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੀ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ, ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਥੇ ਜਿਹੜਾ ਸਰਕਾਰੀ ਸਾਧਨਾਂ ਦੀ ਜਿਹੜੀ ਰੇਤਾ ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਉਹਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾਂ ਦੌਰਾਨ ਇਹਨਾਂ ਨੂੰ ਬਹੁਤ ਪਿੰਡਾਂ 'ਚ ਭਜਾਇਆ ਗਿਆ, ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਇਹਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੇ ਆ। ਸੋ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਤੇ ਜਿਹੜਾ ਪਟਿਆਲੇ ਦਾ ਪੁਲਿਸ ਤੰਤਰ ਹੈਗਾ ਉਹਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਅੱਜ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ, ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ, ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੀ, ਖਾਸ ਤੌਰ ਤੇ ਐਮ ਐਲ ਏ ਘਨੌਰ ਔਰ ਐਮ ਐਲ ਏ ਸਮਾਣਾ ਔਰ ਐਮ ਐਲ ਏ ਜਿਹੜੇ ਹੈਗੇ ਆ ਆ ਸਨੌਰ ਦੇ ਤਿੰਨੇ ਐਮ ਐਲ ਏ ਹੈ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਐਮ ਐਲ ਏ ਦਾ ਘਰ ਵੀ ਘੇਰਾਂਗੇ ਔਰ ਐਸ ਐਸ ਪੀ ਨੂੰ ਵੀ ਘੇਰਾਂਗੇ। ਅਸੀਂ ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ, ਤੇ ਨਾ ਹੀ ਹੈਰੀਮਾਨ ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਿਤ ਬਿੰਦਰਾ ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ ਮਤਲਬ ਜੋਟੀ ਨਾਲ ਜੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ ਐਮਐਲਏ ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ ਐਸਐਸਪੀ ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਆਪਣੇ ਜੋ ਇਹਨਾਂ ਨੇ ਕਸਮ ਖਾਧੀ ਹੈ ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮਐਲਏ ਹੈ ਸਮੇਂ ਦੇ ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣਾ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ, ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡਾ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ। ਮੇਰੇ ਮੈਂ ਲੂਪ ਚਾਹੂੰਗਾ, ਮੈਂ ਜਿੱਥੇ ਵੀ ਲੋੜ ਪਈ ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ ਰਾਜਪੁਰਾ ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ, ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਹੈ ਉੱਥੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ ਰਾਜਪੁਰਾ ਉਹ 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 ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀ ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਨੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ ਅਸੀਂ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ ਪਟਿਆਲਾ ਟੂ ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, ਐਮਐਲਏ ਧੱਕਾ ਕਰਦਾ ਹੈਗਾ ਜਾਂ ਉਸ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਉਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਪੁਰਸ਼ਾ ਕਰਦੀ ਹੈਗੀ, ਸਰਕਾਰ ਦੀ ਗੁੰਡਾ ਕਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਹਨਾਂ ਨੂੰ ਅੱਗੇ ਕੋਈ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਸ ਮਗਰੂਰ ਨੇ, ਉਹਨਾਂ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਡੇ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਨੂੰ ਖਾਸ ਤੌਰ ਤੇ ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖ ਰਹੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹ ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ, ਉਹਨੂੰ ਭੰਗ ਨਹੀਂ ਹੋਣ ਦੇਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਜਿਹੜੀਆਂ ਰੀਸੈਂਟ ਘਟਨਾਵਾਂ ਵਾਪਰੀਆਂ ਨੇ, ਉਹ ਸਾਡੇ ਹਲਕਾ ਇੰਚਾਰਜ ਔਰ ਜਿਹੜੇ ਖਾਸ ਤੌਰ ਤੇ ਇਸ ਕੰਮ ਇਸ ਪਿਛਲੇ ਦੋ ਚਾਰ ਦਿਨਾਂ 'ਚ ਇਸ ਕੰਮ 'ਚ ਲੱਗੇ ਹੋਏ ਨੇ ਕਿ ਸਰਕਾਰ ਦੇ ਹਮਲੇ ਨੂੰ ਪਛਾੜਿਆ ਜਾਵੇ, ਉਹਨਾਂ ਨੂੰ ਨੰਗਾ ਕੀਤਾ ਜਾਵੇ, ਖਿਲਾਫ ਲੜਿਆ ਜਾਵੇ। ਸਰਦਾਰ ਹੈਰੀ ਮਾਨ ਸਾਹਿਬ ਤੁਹਾਨੂੰ ਕੁਝ ਉਸ ਬਾਰੇ ਆਪਣਾ ਵਿਚਾਰ ਸਾਂਝੇ ਕਰਨ। ਦੇਖੋ, ਉਹ ਜਿਹੜੀ ਵੀਡੀਓ ਵਾਲੀ ਗੱਲ ਹੈਗੀ ਹੈ, ਉਹ ਜੋ ਵੀ ਆਬਜੈਕਟਿਵ ਸਿਚੁਏਸ਼ਨ ਹੈਗੀ ਹੈ, ਜਿਨ੍ਹਾਂ ਨੇ ਵੀਡੀਓ ਜਿਵੇਂ ਵੀਡੀਓ ਆਈ ਹੈ, ਜਿਨ੍ਹਾਂ ਦੀ ਉਹ ਆਵਾਜ਼ ਹੈਗੀ ਹੈ, ਉਹ ਚਾਹੇ ਮੁੱਕਰਦੇ ਨੇ, ਮੈਂ ਕਹਿੰਦਾ ਕਿ ਉਹਦੀ ਸਾਈਬਰ ਕ੍ਰਾਈਮ ਦੇ ਕੇ ਉਹਦੀ ਉਹਦੀ ਫੋਰੈਂਸਿਕ ਜਾਂਚ ਕਰਾ ਲਓ। ਜੇ ਕਿਸੇ ਨੂੰ ਸੱਚਮੁੱਚ ਲੱਗਦਾ ਕਿ ਮੇਰੀ ਆਵਾਜ਼ ਨਹੀਂ ਹੈਗੀ ਹੈ, ਬਾਕੀ ਇਹ ਹਾਈ ਕਮਾਂਡ ਦਾ ਕੰਮ ਹੈਗਾ, ਹਾਈ ਕਮਾਂਡ ਨੂੰ ਸਾਰੀ ਰਿਪੋਰਟ ਕਰ ਦਿੱਤੀ ਗਈ ਹੈ ਅਜੇ, ਕਿਉਂਕਿ ਇਲੈਕਸ਼ਨ ਹੋ ਕੇ ਹਟੀਆਂ ਹੈਗੀਆਂ, ਹੋਰ ਬਹੁਤ ਕੁਛ ਅਜੇ ਮੁੱਦੇ ਜਿਹੜੇ ਸਰਕਾਰ ਬਣ ਰਹੀ ਹੈ, ਸਰਕਾਰ ਕਮਜ਼ੋਰ ਹੋ ਰਹੀ ਹੈ, ਤਕੜੀ ਹੋ ਰਹੀ ਹੈ, ਉਹ ਇੱਕ ਲਗਾਤਾਰ ਹਲਚਲ ਜਾਰੀ ਹੈ ਦਿੱਲੀ ਵਿੱਚ। ਇਸ ਕਰਕੇ ਉਹ ਹਲਚਲ ਸੈਟਲ ਹੋਣ ਦੇ ਸਾਰ ਹੀ ਇਸ ਮੁੱਦੇ ਨੂੰ ਪ੍ਰਾਇੋਰਟੀ ਦੇ ਵਿੱਚ ਲਿਆ ਜਾਵੇਗਾ। ਔਰ ਜਿਨ੍ਹਾਂ ਲੋਕਾਂ ਨੇ, ਉਹਨਾਂ ਨੇ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਰਾਹੁਲ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਇਸ ਵੇਲੇ ਪ੍ਰਤੀਕ ਬਣਿਆ ਹੈਗਾ ਮੋਦੀ ਦੇ ਪ੍ਰਤੀਰੋਧ ਦਾ, ਉਹਦੇ ਵਿਰੋਧ ਦਾ, ਇੱਕ ਆਸ ਦੀ ਕਿਰਨ ਹਿੰਦੁਸਤਾਨ ਜੋ ਇੱਕ ਇੱਕ ਸਿਆਸੀ ਅਸਮਾਨ ਤੇ ਜੋ ਦਿਖੀ ਹੈਗੀ ਹੈ, ਉਸ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਹ ਬਹੁਤ ਸੀਰੀਅਸਲੀ ਲਿਆ ਜਾਊਗਾ ਔਰ ਕਿਸੇ ਵੀ ਦੋਸ਼ੀ ਨੂੰ ਜਿਹਨੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਨਾ ਚੋਣਾਂ 'ਚ, ਜੇ ਇੱਕ ਇੱਕ ਸੀਟ ਸਾਡੇ ਵਾਸਤੇ ਇੰਪੋਰਟੈਂਟ ਸੀਗੀ ਪਟਿਆਲਾ ਸੀਟ, ਜੇਕਰ ਜੇ ਥੋੜ੍ਹੀਆਂ ਆਪਣੀਆਂ ਕੋਸ਼ਿਸ਼ਾਂ 'ਚ ਕਾਮਯਾਬ ਹੋ ਜਾਂਦੇ, ਜਿਹਦੀ ਕਿ ਇਹਨਾਂ ਨੂੰ ਕੁਛ ਅੰਸ਼ਕ ਕਾਮਯਾਬੀ ਮਿਲੀ ਵੀ ਹੈਗੀ ਹੈ, ਤਾਂ ਇਹ ਸੀਟ ਆਪਾਂ ਹਾਰ ਸਕਦੇ ਸੀ, ਇਹ ਸੀਟ ਭਾਜਪਾ ਦੀ ਗੋਦੀ ਜਾ ਸਕਦੀ ਸੀਗੀ। ਇਹ ਕਾਂਗਰਸ ਵਰਕਰਾਂ ਦਾ, ਸਾਡੇ ਇਲਾਕਾ ਇੰਚਾਰਜ ਸਾਹਿਬਾਨ ਦੀ ਬਹੁਤ ਮਿਹਨਤ ਦਾ ਨਤੀਜਾ ਹੈਗਾ ਕਿ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਸੀਗੀਆਂ ਉਹਨੂੰ ਬੂਰ ਨਹੀਂ ਪਿਆ, ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ ਔਰ ਇਹ ਬੇਸ਼ਰਮ ਹੋ ਕੇ ਅੱਜ ਆਪਣੇ ਜਿਹੜੇ ਬੋਲ ਹੈਗੇ ਉਹਨਾਂ ਤੋਂ ਮੁੱਕਰ ਰਹੇ ਨੇ। ਔਰ ਇਹ ਅੱਜ ਮਤਲਬ ਇਹ ਪਰ ਕਾਂਗਰਸ ਪਾਰਟੀ ਇਹਨਾਂ ਨੂੰ ਬਖਸ਼ੂਗੀ ਨਹੀਂ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ।
ਡਾਕਟਰ ਸਾਹਿਬ, ਤੁਸੀਂ ਇੱਕ ਨਸ਼ੇ ਦਾ ਮੁੱਦਾ ਇੱਕ ਸਾਰੇ ਹਲਕਿਆਂ ਨੇ ਚੱਕਿਆ, ਤੁਹਾਨੂੰ ਕੀ ਲੱਗਦਾ ਹੈ ਕਿ ਨਸ਼ਾ ਕੌਣ ਵਿਕਾ ਰਿਹਾ? ਕਿਸੇ ਦੀ ਸ਼ੈ ਹੈ? ਕਿਉਂਕਿ ਤੁਸੀਂ ਪੁਲਿਸ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਰਹੇ ਹੋ।
ਬਿਲਕੁਲ, ਦੇਖੋ, ਨਸ਼ਾ ਜਿਸ ਪੱਧਰ ਤੇ ਵਿਕ ਰਿਹਾ ਹੈਗਾ ਹੈ, ਇਸ ਵੱਡੀ ਪੱਧਰ ਤੇ ਨਸ਼ਾ ਬਗੈਰ ਰਾਜ ਸਰਕਾਰ ਦੀ ਤੇ ਬਗੈਰ ਪੁਲਿਸ ਤੰਤਰ ਦੀ ਸ਼ਹਿ ਤੇ ਸਹਿਮਤੀ ਤੋਂ ਬਗੈਰ ਇਹ ਹੋ ਹੀ ਨਹੀਂ ਸਕਦਾ।
ਵਿਧਾਇਕਾਂ ਦੀ ਇਨਵੋਲਵਮੈਂਟ ਹੈਗੀ, ਵਿਧਾਇਕਾਂ ਦੀ ਇਨਵੋਲਵਮੈਂਟ।
ਜੇ ਸਰਕਾਰ ਚਾਹਵੇ ਤਾਂ ਬਿਲਕੁਲ ਵਿਧਾਇਕਾਂ ਦੀ ਇਨਵੋਲਵਮੈਂਟ ਹੈ, ਪੁਲਿਸ ਦੇ ਸਾਰੇ ਨਹੀਂ, ਕੁਝ ਦੇ ਕੋਲ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ। ਉਸ ਤੋਂ ਬਗੈਰ ਨਸ਼ਾ ਇੰਨਾ ਵੱਡੀ ਪੱਧਰ ਤੇ ਵਿਕ ਹੀ ਨਹੀਂ ਸਕਦਾ। ਇੱਕਾ ਦੁੱਕਾ ਕੇਸ ਹੋ ਸਕਦੇ ਹੈਗੇ, ਪਰ ਜਿੱਡਾ ਬੜਾ ਨੈਟਵਰਕ ਆਪਰੇਟਿਵ ਹੈਗਾ ਹੈ ਔਰ ਜੋ ਜਿਹਨਾਂ ਦੇ ਆਪਣੇ ਇਹਨਾਂ ਦੇ ਇੱਕ ਬੜੇ ਬਹੁਤ ਇੰਪੋਰਟੈਂਟ ਐਮਐਲਏ ਨੇ ਆਪਣਾ ਅੰਮ੍ਰਿਤਸਰ ਤੋਂ ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਕਿਹਾ ਜਿਹੜਾ ਮੇਰੇ ਹਲਕੇ 'ਚ ਨਸ਼ਾ ਵਿਕ ਰਿਹਾ ਉਹ ਜਿਹੜਾ ਚੱਢਾ ਹੈਗਾ, ਜਿਹੜਾ ਦਿੱਲੀ ਤੋਂ ਮਤਲਬ ਇਹਨਾਂ ਦਾ ਪੰਜਾਬ ਤੋਂ ਐਮਪੀ ਚੁਣਿਆ ਗਿਆ ਰਾਜ ਸਭਾ ਦਾ ਰਾਘਵ ਚੱਢਾ, ਉਹਦੇ ਦੁਆਰਾ ਮਨੋਨੀਤ ਜਾਂ ਅਪਾਇੰਟ ਕੀਤੇ ਹੋਏ ਇੱਕ ਐਸਐਸਪੀ ਦੀ ਨਿਗਰਾਨੀ ਹੇਠ ਨਸ਼ਾ ਵਿਕ ਰਿਹਾ ਹੈਗਾ। ਇੰਨਾ ਸਿੱਧਾ ਇਲਜ਼ਾਮ ਉਹਨਾਂ ਦੇ ਹੁਣੇ ਇੱਕ ਐਮਐਲਏ ਨੇ ਅੰਮ੍ਰਿਤਸਰ ਤੋਂ, ਉਹਨਾਂ ਵੀ ਇਲਜ਼ਾਮ ਲਾਏ, ਬਾਅਦ ਚਾਹੇ ਡਰਾ ਧਮਕਾ ਕੇ ਜਾਂ ਪੁਚਕਾਰ ਕੇ ਉਹਨੂੰ ਵਾਪਸ ਉਹਨੂੰ ਆਪਣੇ ਉਹਨੇ ਬਿਆਨਾਂ ਤੋਂ ਵਾਪਸ ਕੀਤਾ ਗਿਆ ਹੈਗਾ। ਪਰ ਇਹ ਅਸਲੀਅਤ ਹੈਗੀ ਇਹਨਾਂ ਦੇ ਆਪਣੀ ਪਾਰਟੀ ਜਿਸ ਬਾਰੇ ਬਗਾਵਤ ਉੱਠ ਰਹੀ ਹੈ ਜਾਂ ਵਿਰੋਧੀ ਸੁਰਾਂ ਉੱਠ ਰਹੀਆਂ ਨੇ, ਜੋ ਮਤਲਬ ਆਪਾਂ ਦਿਨ ਪਰ ਦਿਨ ਦੇਖ ਰਹੇ ਹੈਗੇ ਜੀ। ਸੋ ਬਗੈਰ ਸਰਕਾਰ ਦੀ, ਬਗੈਰ ਪੁਲਿਸ ਦੀ ਸ਼ਹਿ ਤੋਂ, ਇਹਦੀ ਮੁਲੀ ਮਿਲੀ ਭੁਗਤ ਤੋਂ ਬਗੈਰ ਪੰਜਾਬ ਦੇ ਐਡੇ ਵੱਡਾ ਨਸ਼ੇ ਦਾ ਕਾਰੋਬਾਰ, ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰ ਨਹੀਂ ਹੋ ਸਕਦਾ ਜੀ।
ਤੁਸੀਂ ਕਾਨੂੰਨ ਬੜਾ ਚੰਗੀ ਤਰੀਕੇ ਦੇ ਨਾਲ ਜਾਣਦੇ ਹੋ।
ਹਾਂਜੀ
ਗੱਜਣ ਮਾਜਰਾ ਜੋ ਕਿ ਵਿਧਾਇਕ ਨੇ ਅੰਮ੍ਰਿਤਸਰ ਤੋਂ, ਉਹ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ, ਲੇਕਿਨ ਉਹਨਾਂ ਨੂੰ ਇਹ ਇਲਜ਼ਾਮ ਨੇ ਕਿ ਵੀਆਈਪੀ ਟ੍ਰੀਟਮੈਂਟ ਜਿਹੜਾ ਉਹ ਦਿੱਤਾ ਜਾ ਰਿਹਾ।
ਹਾਂ, ਉਹਨਾਂ ਨੂੰ ਜਿੱਥੇ ਵੀ ਵਾਰਡ, ਰਜਿੰਦਰਾ ਵਾਰਡ ਸਾਰਾ ਏਅਰ ਕੰਡੀਸ਼ਨ ਤਾਂ ਹੈ ਨਹੀਂ, ਉਹਦੇ ਕੁਝ ਵਾਰਡ ਜਿਹੜੇ ਨਵਾਂ ਗੁਰੂ ਨਾਨਕ ਹਸਪੀਟਲ ਬਣਿਆ ਉਹ ਏਅਰ ਕੰਡੀਸ਼ਨ ਹੈ, ਜਾਂ ਯੂਰੋਲੋਜੀ ਡਿਪਾਰਟਮੈਂਟ ਏਅਰ ਕੰਡੀਸ਼ਨ ਹੈ। ਜਿਹੜੇ ਵੀ ਬਿਮਾਰ, ਜਿਹੜੇ ਵੀ ਵਾਰਡ ਏਅਰ ਕੰਡੀਸ਼ਨ ਹੈ, ਉਹਨੂੰ ਉਹੀ ਬਿਮਾਰੀ ਲੱਗ ਜਾਂਦੀ ਹੈਗੀ ਹੈ। ਪਹਿਲਾਂ ਉਹਨੂੰ ਹਾਰਟ ਦੀ ਬਿਮਾਰੀ ਸੀਗੀ, ਹੁਣ ਉਹਨੂੰ ਗਦੂਦਾਂ ਦੀ ਬਿਮਾਰੀ ਹੋ ਗਈ ਹੈ। ਪਹਿਲਾਂ ਉਹ ਹਾਰਟ ਵਾਲੇ ਡਿਪਾਰਟਮੈਂਟ ਰਿਹਾ ਦਾਖਲ ਮਹੀਨਾ, ਹੁਣ ਉਹ ਇੱਕ ਦਿਨ ਵਾਸਤੇ ਜੇਲ੍ਹ ਗਿਆ, ਮੁੜ ਕੇ ਫਿਰ ਭਗਵੰਤ ਮਾਨ ਦੀ ਸਰਕਾਰ ਦੀ ਸਿਫਾਰਿਸ਼ ਤੇ ਜਾਂ ਉਹਦੀ ਉਹਦੀ ਮਤਲਬ ਸਾਜ਼ਿਸ਼ ਨਾਲ ਉਹ ਮੁੜ ਕੇ ਹੁਣ ਦੂਜੇ ਦੂਜੇ ਡਿਪਾਰਟਮੈਂਟ ਜਾ ਕੇ ਦਾਖਲ ਹੋ ਗਿਆ। ਜੇ ਆਮ ਲੋਕਾਂ ਵਾਸਤੇ ਜੇਲ੍ਹ ਜੇਲ੍ਹ ਹੈਗਾ ਤਾਂ ਇਹਨਾਂ ਵਾਸਤੇ, ਮਿਨਿਸਟਰਾਂ ਵਾਸਤੇ ਜੇਲ੍ਹ ਜੇਲ੍ਹ ਕਿਉਂ ਨਹੀਂ ਹੈਗੀ? ਕਿਉਂ ਇਹਨਾਂ ਨੂੰ ਇਦਾਂ ਦੀ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਕਿ ਇਹਨਾਂ ਨੂੰ ਬਿਮਾਰੀ ਦੇ ਨਾਂ ਤੇ ਇਹਨਾਂ ਦੀ ਆਰਾਮ ਭਰਾ ਜ਼ਿੰਦਗੀ ਇਹਨਾਂ ਦੀ ਬਿਤਾਈ ਜਾ ਰਹੀ ਹੈ ਜੀ?
ਕੋਈ ਪ੍ਰੋਟੈਸਟ ਕਰਨ ਜਾ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹਲਕਾ?
ਆਉਣ ਅੱਜ ਅਸੀਂ ਵਾਰਨਿੰਗ ਦੇ ਦਿੱਤੀ, ਅਸੀਂ ਸੜਕਾਂ ਦੇ ਬੰਦੇ ਆ ਔਰ ਅਸੀਂ ਸਤਾਈ ਤੱਕ ਸੜਕਾਂ ਤੇ ਰਵਾਂਗੇ। ਸਾਡੀ ਕੇਂਦਰੀ ਲੀਡਰਸ਼ਿਪ ਵੀ ਔਰ ਸਾਡੀ ਪੰਜਾਬ ਦੀ ਲੀਡਰਸ਼ਿਪ ਵੀ। ਸਾਡੇ ਵਾਸਤੇ ਸਤਾਈ ਚੁਣੌਤੀ ਹੈ। ਅੱਜ ਦਾ ਅੱਜ ਦੇ ਅੱਜ ਦਾ ਜੋ ਪੰਜਾਬ ਹੈ ਉਹ ਚੁਣੌਤੀ ਹੈ। ਇਸ ਪੰਜਾਬ ਨੂੰ ਹੋਰ ਗਰਕ ਹੋਣ ਤੋਂ ਬਚਾਉਣਾ ਹੈਗਾ ਤੇ ਸਤਾਈ ਵਿੱਚ ਨਵਾਂ ਪੰਜਾਬ, ਨਵੀਂ ਕਾਂਗਰਸ, ਨਵੀਂ ਆਈਡੀਆ ਜਾਂ ਨਵਾਂ ਮਤਲਬ ਜਿਹੜਾ ਦੇਸ਼ ਪੰਜਾਬ ਹੈ ਉਹਨੂੰ ਅਸੀਂ ਬਣਾਉਣਾ ਹੈਗਾ। ਉਹਦੇ ਵਾਸਤੇ ਸਾਡੀ ਤਿਆਰੀ ਅੱਜ ਤੋਂ ਸ਼ੁਰੂ ਹੈਗੀ ਹੈ। ਅਸੀਂ ਹਾਂਜੀ
ਕੋਈ ਕਾਨੂੰਨੀ ਲੜਾਈ ਵੀ ਲੜੋਗੇ? ਕੋਈ ਵਕੀਲਾਂ ਵਕੀਲ ਵੀ ਕਰੋਗੇ ਕੋਈ
ਅਸੀਂ ਅੱਜ ਵਕੀਲਾਂ ਦੀ ਟੀਮ ਬਣਾਉਣ ਲੱਗੇ ਹਾਂ ਜੀ, ਜਿਹੜੀ ਹਰ ਹਲਕੇ ਚੋਂ ਜਦੋਂ ਜਦੋਂ ਵੀ ਕੇਸ ਆਊਗਾ ਸਾਡੀ ਤਿੰਨਾਂ ਵਕੀਲਾਂ ਦੀ ਟੀਮ ਨੂੰ ਟੇਕ ਅਪ ਕਰੂ। ਲੀਗਲ ਟੀਮ ਅਸੀਂ ਹੁਣੇ ਬਣਾ ਕੇ ਉੱਠਾਂਗੇ ਜੀ।
ਲੀਗਲ ਕਾਰਵਾਈ ਵੀ ਕੀਤੀ ਜਾਊਗੀ?
ਹਾਂਜੀ, ਸਰਟਨਲੀ ਸਰਟਨਲੀ ਜਿਹੜਾ ਵੀ ਸਾਨੂੰ ਕਲਪਰੇਟ ਲੱਗਿਆ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਪਲੱਸ ਪ੍ਰਸ਼ਾਸਨ ਦੇ ਪ੍ਰੈਸ਼ਰ ਪਾਉਣ ਲਈ ਅਸੀਂ ਸੜਕਾਂ ਦੇ ਬੰਦੇ ਆ, ਸੜਕਾਂ ਤੇ ਨਿਤਰਾਂਗੇ।
ਲੀਗਲ ਕਾਰਵਾਈ ਹੋਵੇਗੀ?
ਅਸੀਂ ਹੁਣ ਚੈਨ ਨਾਲ ਨਹੀਂ ਬੈਠਦੇ ਔਰ ਤਾਂ ਹੀ ਅਸੀਂ ਅੱਜ ਤੇ ਚਾਰੇ ਦੋਸਤ ਇਕੱਠੇ ਹੋਏ, ਚਾਹੇ ਚਾਰੇ ਭਰਾ ਇਕੱਠੇ ਹੋਏ ਆ ਕਿ ਅਸੀਂ ਇਸ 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 ਜਿਹੜੀਆਂ ਸਾਨੂੰ ਸਮੱਸਿਆਵਾਂ ਖੜੀਆਂ ਕੀਤੀਆਂ ਸਾਡੀ ਪਾਰਟੀ ਵਾਸਤੇ, ਸਾਡੇ ਵਰਕਰਾਂ ਵਾਸਤੇ, ਉਹਨੂੰ ਅਸੀਂ ਸੁੱਤੇ ਨਹੀਂ ਲਵਾਂਗੇ, ਅਸੀਂ ਆਰਾਮ ਨਾਲ ਨਹੀਂ ਲਵਾਂਗੇ, ਅਸੀਂ ਇਹਨੂੰ ਲੜਾਂਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਆਪਣੀਆਂ ਜਿਹੜੀਆਂ ਕੋਝੀਆਂ ਹਰਕਤਾਂ ਉਹਨਾਂ ਤੋਂ ਬਾਜ਼ ਆਵੇ ਤੇ ਕਾਨੂੰਨ ਦਾ ਰਾਜ ਸਥਾਪਿਤ ਕਰੇ।
ਪਟਿਆਲਾ ਤੋਂ ਆਉਣ ਵਾਲੇ ਟਾਈਮ 'ਚ ਬਰਸਾਤ ਦੇ ਦਿਨ ਆ ਰਹੇ ਨੇ, ਲੱਗਦਾ ਕਿ ਹੜ੍ਹਾਂ ਤੋਂ ਨਜਿੱਠਣ ਦੇ ਲਈ ਜਿਹੜਾ ਲੋਕ ਕਿਸਾਨਾਂ ਨੂੰ ਫਿਰ ਨਾ।
ਮੈਂ ਅੱਜੇ ਚਿੱਠੀ ਲਿਖੀ ਹੈ ਜੀ, ਸਰਕਾਰ ਨੂੰ ਲਿਖੀ ਹੈ, ਡਰੇਨ ਡਿਪਾਰਟਮੈਂਟ ਲਿਖੀ ਹੈ, ਡੀਸੀ ਨੂੰ ਲਿਖੀ ਹੈ ਕਿ ਇਹ ਜਿਹੜੀ ਹੈ ਬੜੀ ਨਦੀ ਹੈਗੀ ਹੈ, ਇਹਦੇ ਕਰਕੇ ਪਿਛਲੀ ਕਿੰਨੀ ਤਬਾਹੀ ਹੋਈ ਹੈਗੀ, ਲੋਕਾਂ ਨੂੰ ਮਨਾਂ 'ਚ ਵੀ ਦਹਿਸ਼ਤ ਹੈਗੀ, ਲੋਕੀ ਰਾਤ ਨੂੰ ਅੱਪੜਵਾਈ ਉੱਠਦੇ ਨੇ ਕਿ ਹੁਣ ਵੀ ਹੜ੍ਹ ਆਇਆ, ਹੁਣ ਵੀ ਇੱਕ ਇੱਕ ਲਗਾਤਾਰ ਇੱਕ ਫੋਬੀਆ ਬਣ ਗਿਆ ਹੜ੍ਹ। ਸੋ ਉਹਦਾ ਇੰਤਜ਼ਾਮ ਪੱਕਾ ਕਰਨ ਵਾਸਤੇ ਉਹਦੇ ਵਾਸਤੇ ਜਿਹੜੀ ਡਰੇਨੇਜ ਵਿਭਾਗ ਨੂੰ ਹਦਾਇਤ ਕੀਤੀ ਜਾਵੇ ਔਰ ਇਹਦਾ ਪੱਕਾ ਹੱਲ ਕਰਨ ਵਾਲਾ ਜਿਹੜਾ ਬੰਨਾ ਹੈਗਾ ਅਰਬਨ ਸਟੇਟ ਟੂ ਵਾਲੇ ਪਾਸੇ, ਉਹਨੂੰ ਮਜ਼ਬੂਤੀ ਬਖਸ਼ੀ ਜਾਵੇ ਔਰ ਇਹਦੀ ਪੂਰੀ ਸਾਇੰਟੀਫਿਕ ਪਲੈਨਿੰਗ ਕਰਕੇ ਇਹਦਾ ਪੱਕਾ ਹੱਲ ਕੱਢਿਆ ਜਾਵੇ ਤਾਂ ਕਿ ਲੋਕਾਂ ਜੋ ਦਹਿਸ਼ਤ ਪੈ ਚੁੱਕੀ ਹੈਗੀ ਉਹ ਖਤਮ ਹੋਵੇ।
ਡਾਕਟਰ ਸਾਹਿਬ, ਤੁਸੀਂ ਪਿੱਛੇ ਹੀ ਕਹਿੰਦੇ ਸੀ ਕਿ ਠੇਕੇ ਖੁੱਲ੍ਹੇ ਜਾਣ ਪੰਜਾਬ 'ਚ।
ਦੇਖੋ, ਮੇਰਾ ਹੈਗਾ N D P S amendment act, ਲੋਕਾਂ ਨੂੰ ਚਾਹੇ ਵਧਾ ਲੈਣ ਕਿ ਫੀਮ ਦੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਹੋਰ ਅਪਰਾਧ ਬਹੁਤ ਸ਼ਰਾਬ ਪੀ ਕੇ ਹੁੰਦੇ ਹੈਗੇ, ਉਧਰ ਕੋਈ ਸਰਕਾਰ ਦਾ ਧਿਆਨ ਨਹੀਂ, ਕਿਉਂਕਿ ਤਿੰਨ ਉਹਦੇ ਚ ਸਟੇਕ ਹੋਲਡਰ ਹੈਗੇ ਆ। ਇੱਕ ਜਿੱਥੇ ਸ਼ਰਾਬ ਬਣਦੀ ਹੈ, ਜਿਨ ਡਿਸਟਿਲਰੀਆਂ ਹੈਗੀਆਂ, ਦੂਜਾ ਜਿਹੜੇ ਵੱਡੇ ਪੌਂਟੀ ਚੱਡਾ ਵਰਗੇ ਹੁਣ ਤਾਂ ਧਰਤੀ ਤੇ ਹੈ ਨਹੀਂ ਉਹ ਵਿਚਾਰੇ, ਉਹ ਉਹਨਾਂ ਦੇ ਵਰਗੇ ਵੱਡੇ ਠੇਕੇਦਾਰ, ਤੀਜਾ ਸਰਕਾਰ ਖੁਦ ਕਮਾਈ ਕਰਦੀ ਸ਼ਰਾਬ ਦੇ ਕਾਰੋਬਾਰ ਤੋਂ ਐਕਸਾਈਜ਼ ਲੈ ਕੇ। ਸੋ ਕਿਉਂਕਿ ਤਿੰਨ ਵੱਡੇ ਸਟੇਕ ਹੋਲਡਰ ਹੈ, ਉਧਰ ਕੋਈ ਧਿਆਨ ਨਹੀਂ ਹੈਗਾ। ਬਾਕੀ ਫੀਮ ਭੁੱਕੀ ਵਾਲੇ ਗਰੀਬ ਜਿਹੇ ਬੰਦੇ ਉਹਨਾਂ ਨੂੰ ਮਤਲਬ ਚੁੱਕ ਕੇ ਅਜੇ ਵੀ ਚੌਵੀ ਹਜ਼ਾਰ ਬੰਦਾ ਕੋਟੇ ਲੱਗੇ ਹੋਏ ਡੀ ਐਸ ਐਸ ਪੀਆਂ ਦੇ ਕਿ ਤੁਸੀਂ ਇਸ ਮਹੀਨੇ ਫੀਮ ਭੁੱਕੀ ਵਾਲੇ ਨੇ ਫੜਨੇ ਹੀ ਫੜਨੇ ਹੈਗੇ, ਜਿਹੜੀ ਕਿ ਉਹ ਅਪਰਾਧੀ ਹੈ ਨਹੀਂ, ਉਹ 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 ਬਿਮਾਰ ਨੇ, ਉਹਨਾਂ ਦਾ ਬਤੌਰ ਬਿਮਾਰ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਨੂੰ ਮੁਕੰਮਲ ਨਸ਼ਾ ਮੁਕਤ ਕਰਨ ਵੱਲ ਨਹੀਂ ਵਧਦੇ ਵੱਖ-ਵੱਖ ਤਰੀਕਿਆਂ ਨਾਲ, ਉਹਨਾਂ ਦੀ ਜਿਹੜੀ ਲੋੜ ਮੁਤਾਬਕ ਉਹਨਾਂ ਨੂੰ ਸਪਲਾਈ ਹੋਣੀ ਚਾਹੀਦੀ। ਜਿਸ ਤਰ੍ਹਾਂ ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਜਿਹੜੇ ਕਾਨੂੰਨ ਸੀਗੇ, ਜਿਹੜੇ ਡਰੱਗ ਲਾਅ ਸੀਗੇ, ਉਹ ਚੇਂਜ ਕਰ ਲਏ। ਕਿਸ ਵੇਲੇ ਭੰਗ ਸਮੱਸਿਆ ਸੀ ਸਾਰੇ ਯੂਰਪ ਤੇ ਕੈਨੇਡਾ ਤੇ ਨਾਰਥ ਅਮਰੀਕਾ, ਅੱਜ ਭੰਗ ਉੱਥੇ ਖੁੱਲੀ ਮਿਲਦੀ ਹੈਗੀ ਹੈ। ਭੰਗ ਦੀਆਂ ਕੌਫੀਆਂ ਨੇ, ਭੰਗ ਦੀਆਂ ਟੌਫੀਆਂ ਨੇ, ਭੰਗ ਦੀਆਂ ਦੁਕਾਨਾਂ ਨੇ, ਜਿੱਥੋਂ ਤੁਸੀਂ ਭੰਗ ਤੋਂ ਔਰ ਐਨ ਕਿੰਨੇ ਗ੍ਰਾਮ ਭੰਗ, ਤੀਹ ਗ੍ਰਾਮ ਭੰਗ ਲੈ ਕੇ ਬੰਦਾ ਜੇਲ੍ਹ 'ਚ ਪਾ ਕੇ ਤੁਰ ਫਿਰ ਸਕਦਾ ਆਪਣੀ ਵਰਤੋਂ ਵਾਸਤੇ। ਇਹ ਵੀ ਕਹਿ ਦਿੱਤਾ ਅਮਰੀਕਾ ਨੇ ਕਿ ਪੰਜ ਤੋਂ ਲੈ ਕੇ ਪੈਂਤੀ ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਭੰਗ ਦੇ ਬੰਦਾ ਲਾ ਸਕਦਾ ਆਪਣੀ ਨਿੱਜੀ ਵਰਤੋਂ ਵਾਸਤੇ। ਸੋ ਮੈਂ ਸੁਜੈਸਟ ਕੀਤਾ ਸੀ ਪੰਜਾਬ ਸਰਕਾਰ ਦਾ ਕਿ ਇੱਦਾਂ ਦੀ ਆਪਣੀ ਜਿਹੜੀ ਡਰੱਗ ਪਾਲਿਸੀ ਹੈ ਇਹ ਪੁਨਿਟਿਵ ਨਾ ਹੋਵੇ, ਸਜ਼ਾ ਵਾਲੀ ਨਾ ਹੋਵੇ, ਇਹ ਸਹਿਯੋਗ ਵਾਲੀ ਹੋਵੇ, ਮਦਦ ਵਾਲੀ ਹੋਵੇ। ਤੇ ਇਹਨਾਂ ਨੇ ਕਿ ਡੰਡੇ ਨਾਲ ਨਸ਼ੇ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਲਾਅ ਐਂਡ ਆਰਡਰ ਪ੍ਰੋਬਲਮ ਹੈ ਹੀ ਨਹੀਂ, ਇਹ ਪ੍ਰੋਬਲਮ ਹੈਗੀ ਸਮਾਜ ਦੀ ਪ੍ਰੋਬਲਮ ਹੈ। ਨਸ਼ਿਆਂ ਦੀ ਪ੍ਰੋਬਲਮ ਬਹੁਤ ਮਲਟੀ ਐਂਗਲ ਪ੍ਰੋਬਲਮ ਹੈਗੀ, ਉਹਨੂੰ ਹਰ ਐਂਗਲ ਤੋਂ ਟੱਚ ਕਰਨਾ ਚਾਹੀਦਾ। ਔਰ ਜਿਹੜਾ ਨਸ਼ਾ ਕਾਨੂੰਨ ਹੈਗਾ ਐਨ ਡੀ ਪੀ ਐਸ ਜਿਹੜਾ ਬਿੱਲ ਹੈਗਾ ਉਹਨੂੰ ਬਦਲਣਾ ਚਾਹੀਦਾ। ਕਿਉਂਕਿ ਮੈਂ ਮਹਿਸੂਸ ਕਰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਿ ਟੈਰਰਿਜ਼ਮ ਵੇਲੇ ਇੱਕ ਹਥਿਆਰ ਸੀ ਪੁਲਿਸ ਕੋਲ ਕਿ ਮੁੰਡਾ ਚੁੱਕ ਲਿਆ, ਕਰ ਦਿਓਗੇ ਪੰਜ ਲੱਖ ਦਿਓ, ਨਹੀਂ ਮੁੰਡਾ ਸਵੇਰ ਨੂੰ ਮਾਰ ਦੇਵਾਂਗੇ, ਔਰ ਲੋਕਾਂ ਨੇ ਵੱਡੀ ਉਗਰਾਹੀ ਕੀਤੀ ਹੈ। ਐਨਡੀਪੀਐਸ ਐਕਟ ਜਾਣ ਤੋਂ ਉਦੋਂ ਜਿਹੜਾ ਟੈਰਰਿਜ਼ਮ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਹੈ ਪੁਲਿਸ ਕੋਲ, ਉਹ ਹੈਗਾ ਐਨਡੀਪੀਐਸ ਐਕਟ। ਕਿ ਥੋੜੀ ਫੀਮ ਭੁੱਕੀ ਪਾਈ ਨਿਸ਼ਚਿਤ ਮਾਤਰਾ ਤੋਂ ਬਾਅਦ ਤੇ ਕਿਹਾ ਦਸ ਸਾਲ ਦੀ ਕੈਦ ਹੈ ਇੱਕ, ਇੱਕ ਵਾਰ ਦੀ, ਦੁਬਾਰਾ ਕਰੇ ਵੀਹ ਸਾਲ ਦੀ ਕੈਦ ਹੈ, ਉਮਰ ਕੈਦ ਹੈਗੀ ਹੈ। ਇੰਨਾ ਸਖਤ ਕਾਨੂੰਨ ਹੈਗਾ। ਉਹ ਕਾਨੂੰਨ ਬਦਲਣਾ ਹੈਗਾ ਤਾਂ ਕਿ ਲੋਕੀ ਜਿਹੜੇ ਮਾੜੇ ਨਸ਼ੇ ਹੈ ਡਰਦੇ ਹੋਏ, ਉਹ ਜਿਹੜੇ ਫੀਮ ਭੁੱਕੀ ਤੋਂ ਡਰਦੇ ਹੋਏ ਮਾੜੇ ਨਸ਼ਿਆਂ ਵੱਲ ਨਾ ਜਾਣ। ਉਹ ਮਹਿੰਗੇ ਹੋਣ ਕਰਕੇ ਮਾੜੇ ਨਸ਼ੇ ਲੈ ਰਹੇ ਹੈ, ਕੈਮੀਕਲ ਨਸ਼ੇ ਆ, ਮੈਡੀਕਲ ਨਸ਼ੇ ਆ, ਸਿੰਥੈਟਿਕ ਨਸ਼ੇ ਹੈਗੇ, ਉਹਨਾਂ ਨੂੰ ਬਚਾਉਣ ਵਾਸਤੇ ਲੋਕਾਂ ਨੂੰ, ਜਿਵੇਂ ਅਮਰੀਕਾ ਨੇ ਭੰਗ ਖੋਲ੍ਹੀ ਹੈਗੀ, ਜਿਵੇਂ ਕੈਨੇਡਾ ਨੇ ਭੰਗ ਖੋਲ੍ਹੀ ਹੈਗੀ, ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਨਸ਼ੇ ਜਿਹੜੇ ਜਿਹੜੇ ਸੌਫਟ ਨਸ਼ੇ ਸੀਗੇ ਉਹ ਉਹਨਾਂ ਉਹਨਾਂ ਲਿਬਰਲਾਈਜ਼ ਕੀਤਾ ਹੈਗਾ। ਸੋ ਮੈਂ ਪੰਜਾਬ ਸਰਕਾਰ ਕੋਲ ਵੀ, ਇੰਡੀਆ ਸਰਕਾਰ ਕੋਲੋਂ ਮੰਗ ਕੀਤੀ ਸੀਗੀ, ਮੈਂ ਕਾਨੂੰਨ ਪੇਸ਼ ਕੀਤਾ ਸੀ ਐਨਡੀਪੀਐਸ ਅਮੈਂਡਮੈਂਟ ਬਿੱਲ, ਉਹ ਪਾਰਲੀਮੈਂਟ ਨੇ ਐਕਸੈਪਟ ਕੀਤਾ ਕਿ ਬਿਲਕੁਲ ਸਹੀ ਕਾਨੂੰਨ ਹੈ। ਉਹ ਬਹਿਸ ਵਾਸਤੇ ਨਹੀਂ ਲੱਗਿਆ, ਉਹ ਪਾਸ ਹੋਣਾ ਜਾਂ ਨਹੀਂ ਪਾਸ ਹੋਣਾ ਉਹ ਅਲੱਗ ਵਿਸ਼ਾ ਸੀਗਾ। ਮੈਂ ਆਪਣੇ ਕਾਨੂੰਨ ਨੂੰ ਫੇਰ ਰਿਵਾਈਵ ਕਰੂੰਗਾ, ਜਿਉਂਦਾ ਕਰੂੰਗਾ। ਐ ਨਹੀਂ ਕਿ ਮੈਂ ਪੰਜਾਬ ਨਸ਼ੇ ਲਾਣਾ ਹੈਗਾ, ਪਰ ਪੰਜਾਬ ਨਸ਼ੇ ਕੱਢਣਾ ਹੈਗਾ ਤਾਂ ਇੱਕ ਰਸਤਾ ਮੇਰੇ ਵਾਲੇ ਵਿਚਾਰਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਜਿਹੜੀ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾ ਰਹੀ ਹੈ, ਕੱਲ੍ਹ ਰਾਤ ਨੂੰ ਫੇਰ ਮਰਡਰ ਹੋਇਆ ਹੈ ਪਟਿਆਲਾ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਲਾਅ ਐਂਡ ਆਰਡਰ ਦੀ?
ਲਾਡੇ ਬਹੁਤ ਸਾਰੇ ਪੰਜਾਬ 'ਚ ਹੀ ਹਾਲ ਹੈ, ਸਾਰੇ ਪੰਜਾਬ। ਹੁਣੇ ਮੇਰੇ ਕੋਲ ਸ਼ਤਰਾਣੇ ਹਲਕੇ ਦੇ ਬੰਦੇ ਆਏ ਸੀਗੇ, ਕਹਿੰਦੇ ਜੀ ਰੋਜ਼ ਚੋਰੀਆਂ ਹੋ ਰਹੀਆਂ, ਰੋਜ਼ ਚੋਰੀਆਂ, ਸ਼ਰੇਆਮ ਗਹਿਣੇ ਸੋਨਾ ਚੁੱਕਦੇ ਨੇ, ਸੋਨਾ ਚੋਰੀ ਕਰਦੇ ਨੇ, ਇੱਕ ਇੱਕ ਰਾਤ ਛੇ ਛੇ ਚੋਰੀਆਂ ਹੋ ਰਹੀਆਂ ਨੇ। ਅਮਨ ਕਾਨੂੰਨ ਦਾ ਤੇ ਲਾ ਐਂਡ ਆਰਡਰ ਦਾ ਬਹੁਤ ਹੀ ਮਾੜਾ ਹਾਲ ਹੈ ਪੰਜਾਬ ਵਿੱਚ। ਔਰ ਇਹੀ ਕਾਰਨ ਹੈ ਕਿ ਫਿਰੌਤੀਆਂ ਦੀ ਗੱਲ ਜਾਂ ਮਰਡਰ ਦੀ ਗੱਲ, ਚਾਹੇ ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕ ਕਿੰਨੇ ਮਰਡਰ ਪਲੇਅਰਾਂ ਦੇ ਹੋ ਚੁੱਕੇ ਹੈਗੇ ਆ, ਤਾਂ ਬੈਂਕ ਡਕੈਤੀਆਂ ਹੋ ਚੁੱਕੀਆਂ ਹੈਗੀਆਂ, ਔਰ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈਗਾ ਜੀ।
ਡਾਕਟਰ ਸਾਹਿਬ, ਰਵਨੀਤ ਬਿੱਟੂ ਬਣ ਗਏ ਰੇਲ ਮੰਤਰੀ ਤੇ ਤੁਸੀਂ ਬੜਾ ਪ੍ਰੋਜੈਕਟ ਹੈ ਰੇਲ ਰੇਲ ਦਾ ਆਪਣਾ ਉਹਨਾਂ ਲਾਈਨ ਦਾ ਪ੍ਰੋਜੈਕਟ ਹੈ, ਤੁਹਾਨੂੰ ਲੱਗਦਾ ਕਿ ਤੁਹਾਡੀ ਹੈਲਪ ਕਰਨਗੇ?
ਹਾਂਜੀ ਹਾਂਜੀ। ਨਹੀਂ, ਦੇਖੋ, ਉਹਦੀ ਹੈਲਪ ਤੁਹਾਨੂੰ ਬਹੁਤੀ ਉਸ ਤਰ੍ਹਾਂ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਉਹ ਜਿਹੜੀ ਪਿੰਕ ਬੁੱਕ ਹੈਗੀ ਹੈ ਰੇਲਵੇ ਦੀ ਪ੍ਰੋਜੈਕਟ ਪਾਸ ਹੋਣ ਦੀ, ਉਹਦਾ ਹਿੱਸਾ ਹੈ। ਸੰਨ ਅਠਾਰਾਂ ਦੀ ਪਿੰਕ ਬੁੱਕ 'ਚ ਚੰਡੀਗੜ੍ਹ ਰਾਜਪੁਰਾ ਰੇਲ ਲਿੰਕ ਮਨਜ਼ੂਰ ਹੋ ਚੁੱਕਿਆ। ਰੇਲਵੇ ਡਿਪਾਰਟਮੈਂਟ ਨੇ, ਇੰਡੀਅਨ ਗਵਰਨਮੈਂਟ ਨੇ, ਪਾਰਲੀ ਪਾਰਲੀਮੈਂਟ ਨੇ ਪਾਸ ਕਰ ਦਿੱਤਾ ਉਹ।
ਤੇ ਪੰਜਾਬ ਸਰਕਾਰ ਪ੍ਰੋਪਰਟੀ ਤਾਂ ਦੇ ਰਹੀ।
ਸੋ ਉੱਥੇ ਮੈਨੂੰ ਮਨਜ਼ੂਰੀ ਦੀ ਲੋੜ ਨਹੀਂ ਹੈਗੀ ਹੈ। ਲੋੜ ਹੈਗੀ ਹੈ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾਉਣ ਦੀ। ਜਿਹੜਾ ਮੈਂ ਰਾਜਪੁਰੇ ਤੋਂ ਲੈ ਕੇ ਰੂਟ ਦੇ ਨਾਲ ਨਾਲ ਚੰਡੀਗੜ੍ਹ ਨੂੰ ਅਸੀਂ ਟਰੈਕਟਰ ਮਾਰਚ ਕੱਢਣ ਲੱਗੇ ਥੋੜ੍ਹੇ ਚਿਰ ਤੱਕ, ਤਾਂ ਕਿ ਸਰਕਾਰ ਨੂੰ ਚੇਤਾ ਕਰਾਇਆ ਜਾ ਸਕੇ ਕਿ ਬਤਾਲੀ ਏਕੜ ਜ਼ਮੀਨ ਹੈ, ਸੱਤਰ ਕਰੋੜ ਦੀ ਜ਼ਮੀਨ ਹੈ, ਬੁਰਜੀਆਂ ਲੱਗ ਚੁੱਕੀਆਂ, ਕਿੱਥੇ ਸਟੇਸ਼ਨ ਬਣਨਾ ਸਾਰੀ ਨਿਸ਼ਾਨਦੇਹੀ ਹੋ ਚੁੱਕੀ ਹੈ। ਰਾਜਪੁਰੇ ਤੋਂ ਨਲਾਸ ਤੱਕ ਲਾਈਨ ਪਹਿਲਾਂ ਹੀ ਹੈਗੀ ਹੈ, ਨਲਾਸ ਤੋਂ ਸਨੇਟਾ ਪਿੰਡ ਹੈ ਆਊਟਸਕਰਟਸ ਮੋਹਾਲੀ ਦੇ, ਉਹ ਸਿਰਫ ਅਠਾਰਾਂ ਸੋਲਾਂ ਕਿਲੋਮੀਟਰ ਦਾ ਜਿਹੜਾ ਟੋਟਾ ਹੈਗਾ ਉਹ ਬਣਨਾ ਹੈਗਾ। ਉਹਦੇ ਵਾਸਤੇ ਪੰਜਾਬ ਸਰਕਾਰ ਅਠੱਤਰ ਕਰੋੜ ਰੁਪਇਆ ਨਹੀਂ ਦੇ ਰਹੀ, ਜਦਕਿ ਇਸ਼ਤਿਹਾਰਾਂ ਉੱਤੇ ਹਜ਼ਾਰ ਕਰੋੜ ਤੋਂ ਉੱਪਰ ਰੁਪਇਆ ਹੁਣ ਤੱਕ ਲਾ ਚੁੱਕੀ ਹੈਗੀ।
ਡਾਕਟਰ ਸਾਹਿਬ, ਕਾਕੜਾ ਸਾਹਿਬ ਤੇ ਅਟੈਕ ਹੋਇਆ ਇੱਥੇ ਹਲਕਾ ਸਨੌਰ ਦੇ ਵਿੱਚ, ਕੋਈ ਕੇਸ ਦਰਜ ਨਹੀਂ ਹੋਇਆ ਇਹਨਾਂ ਦੇ?
ਜੇ ਹਾਂਜੀ ਨਹੀਂ, ਅਸੀਂ ਅਸੀਂ ਕੰਪਲੇਂਟ ਕੀਤੀ, ਕੱਲ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ ਜੀ, ਰਿਟਨ ਕੰਪਲੇਂਟ ਕੀਤੀ ਹੈ, ਕੱਲ ਬਾਈ ਹੈਂਡ ਵੀ ਕੰਪਲੇਂਟ ਦੇ ਕੇ ਆਏ ਹੈ। ਅਸੀਂ ਦੋ ਦਿਨ ਦੇਖਾਂਗੇ, ਉਸ ਤੋਂ ਬਾਅਦ ਅਸੀਂ ਤਾਂ ਫਿਰ ਹੋਰ ਕੋਈ ਇਹਦਾ ਜਿਹੜੀ ਹੈ ਨਾ ਸੜਕਾਂ ਤੇ ਉਤਰਾਂਗੇ, ਅਸੀਂ ਇਹਦੀ ਐਜੀਟੇਸ਼ਨ ਕਰਾਂਗੇ।